ਜਿੱਥੇ ਇੱਕ ਪਾਸੇ ਲੋਕਾਂ ਲਈ ਜੋ ਹੈ ਬਾਰਿਸ਼ ਇੱਕ ਤਰ੍ਹਾਂ ਤੋਂ ਵਰਦਾਨ ਬਣ ਕੇ ਆਈ ਸੀ, ਉੱਥੇ ਹੀ ਸਭ ਲਈ ਇਹ ਵਰਦਾਨ ਨਹੀਂ ਸੀ। ਇੱਕ ਪਰਿਵਾਰ ਲਈ, fatehgarhsahib ਦੇ ਇੱਕ ਪਰਿਵਾਰ ਲਈ ਇਹ ਸ਼ਰਾਪ ਬਣ ਕੇ ਆਈ, ਕਿਉਂਕਿ ਇੱਕ ਵਿਅਕਤੀ ਜੋ ਕਿ ਆਪਣੀ ਮਾਂ ਲਈ ਦਵਾਈ ਲੈਣ ਗਿਆ ਸੀ ਬਾਹਰ, ਉਸ ਤੇ ਜੋ ਹੈ ਤੇਜ਼ ਹਨੇਰੀ ਦੇ ਕਰਕੇ ਜੋ ਹੈ ਖੰਭਾ ਡਿੱਗ ਪਿਆ। ਜੋ ਹੈ ਖੰਭਾ, ਜੋ ਦਰਖਤ ਹੈ, ਉਹ ਖੰਭੇ ਤੇ ਡਿੱਗਿਆ, ਜਿਸ ਤੋਂ ਬਾਅਦ ਜੋ ਖੰਭਾ ਨੌਜਵਾਨ ਤੇ ਗਿਰ ਗਿਆ ਤੇ ਉਸ ਦੀ ਮੌਤ ਹੋ ਗਈ। ਉਹ ਵਿਅਕਤੀ ਜੋ ਹੈ ਤੇਜ਼ ਹਨੇਰੀ ਦੇ ਵਿੱਚ ਆਪਣੀ ਮਾਂ ਦੇ ਲਈ ਦਵਾਈ ਲੈਣ ਨਿਕਲਿਆ ਸੀ, ਜਿਸ ਤੇ ਬਾਅਦ ਉਹ ਵਾਪਸ ਨਹੀਂ ਪਰਤ ਪਾਇਆ ਤੇ ਉਸ ਦੀ ਮੌਤ ਹੋ ਗਈ। ਦੱਸਦੀ ਉਹ ਗੰਭੀਰ ਜ਼ਖਮੀ ਹੋਇਆ ਇਸ ਘਟਨਾ ਦੇ ਵਿੱਚ। ਜ਼ਖਮੀ ਹੋਣ ਤੋਂ ਬਾਅਦ ਉਸ ਨੂੰ ਜਦੋਂ ਹਸਪਤਾਲ ਦਾਖਲ ਕਰਵਾਇਆ ਗਿਆ ਤਾਂ ਉਸ ਨੂੰ ਅੱਗੇ ਰੈਫਰ ਕਰ ਦਿੱਤਾ ਗਿਆ ਤੇ ਇਸੇ ਰਸਤੇ ਦੇ ਵਿੱਚ ਜੋ ਹੈ ਨੌਜਵਾਨ ਨੇ ਜਾਨ ਗਵਾ ਦਿੱਤੀ ਆਪਣੀ, ਕਿਉਂਕਿ ਉਸ ਦੀ ਹਾਲਤ ਗੰਭੀਰ ਸੀ ਤੇ ਉਸਨੇ ਰਸਤੇ ਦੇ ਵਿੱਚ ਹੀ ਜੋ ਹੈ ਆਪਣੀ ਜਾਨ ਗਵਾ ਦਿੱਤੀ। ਇਸ ਤੋਂ ਬਾਅਦ ਪਰਿਵਾਰ ਵੱਲੋਂ ਜੋ ਹੈ ਉਹ ਗੰਭੀਰ ਇਲਜ਼ਾਮ ਲਗਾਏ ਗਏ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਐਂਬੂਲੈਂਸ ਜੋ ਹੈ ਉਹ ਸਮੇਂ ਸਿਰ ਨਹੀਂ ਪਹੁੰਚੀ, ਜਿਸ ਕਰਕੇ ਜੋ ਹੈ ਵਿਅਕਤੀ ਨੇ ਜਾਨ ਗਵਾ ਦਿੱਤੀ ਹੈ। ਇਹ ਜੋ ਹੈ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ, ਜੋ ਪ੍ਰਸ਼ਾਸਨ ਤੇ ਐਂਬੂਲੈਂਸ ਵਾਲਿਆਂ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜੇ ਐਂਬੂਲੈਂਸ ਸਮੇਂ ਤੇ ਨਹੀਂ ਪਹੁੰਚੀ, ਜੇ ਪਹੁੰਚੀ ਹੁੰਦੀ ਤਾਂ ਜਾਨ ਬਚ ਸਕਦੀ ਸੀ। ਇਹ ਜੋ ਹੈ ਮ੍ਰਿਤਕ ਦੇ ਭਰਾ ਦਾ ਬਿਆਨ ਹੈ। ਮ੍ਰਿਤਕ ਦੀ ਪਛਾਣ ਜੋ ਹੈ ਸਤਪਾਲ ਕੁਮਾਰ ਵਜੋਂ ਹੋਈ ਹੈ। ਉਸਦੇ ਜੋ ਹੈ ਕੱਲ ਜੋ ਹੈ ਬੀਤੇ ਸ਼ਾਮ ਮੌਸਮ ਬਦਲਿਆ ਸੀਗਾ, ਹਵਾਵਾਂ ਚੱਲੀਆਂ ਸੀ, ਹਨੇਰੀ ਆਈ ਸੀ, ਬਾਰਿਸ਼ ਹੋਈ ਸੀ, ਜਿਸ ਤੋਂ ਬਾਅਦ ਉਹ ਆਪਣੇ ਘਰ ਤੋਂ ਬਾਹਰ ਦਵਾਈ ਲੈਣ ਗਿਆ ਸੀ। ਦਵਾਈ ਲੈਣ ਜਦੋਂ ਗਿਆ ਸੀ ਤਾਂ ਰੇਲਵੇ ਸਟੇਸ਼ਨ ਨੇੜੇ ਜੋ ਹੈ ਉਸ ਤੇ ਜੋ ਇੱਕ ਖੰਭਾ ਗਿਰ ਗਿਆ, ਬਿਜਲੀ ਦਾ ਖੰਭਾ ਗਿਰ ਗਿਆ, ਉਸ ਦੇ ਥੱਲੇ ਦੱਬ ਕੇ ਜੋ ਹੈ ਉਸਨੇ ਆਪਣੀ ਜਾਨ ਗਵਾ ਦਿੱਤੀ। ਲੋਕਾਂ ਵੱਲੋਂ ਹਾਲਾਂਕਿ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਉਸ ਨੂੰ ਬਾਹਰ ਕੱਢਿਆ ਗਿਆ, ਪਰ ਜਦੋਂ ਉਸ ਨੂੰ ਅੱਗੇ ਰੈਫਰ ਕੀਤਾ ਗਿਆ ਉਸ ਦੇ ਹਾਲਾਤ ਗੰਭੀਰ ਸੀ ਤੇ ਉਸਨੇ ਰਸਤੇ ਦੇ ਵਿੱਚ ਹੀ ਦਮ ਤੋੜ ਦਿੱਤਾ। ਤੇ ਪਰਿਵਾਰ ਦਾ ਵੀ ਇਸ ਤੇ ਬਿਆਨ ਸਾਹਮਣੇ ਆਇਆ। ਉਹਨਾਂ ਨੇ ਇਲਜ਼ਾਮ ਲਗਾਏ ਹੈ ਕਿ ਐਂਬੂਲੈਂਸ ਨੇ ਆਉਣ ਦੇ ਵਿੱਚ ਦੇਰੀ ਕੀਤੀ, ਬਹੁਤ ਟਾਈਮ ਤੇ ਉਹਨਾਂ ਨੂੰ ਕਾਲ ਕੀਤੀ ਗਈ, ਲੇਕਿਨ ਉਹ ਬਹੁਤ ਦੇਰੀ ਤੇ ਆਏ ਨੇ, ਜਿਸ ਕਰਕੇ ਜੋ ਹੈ ਨੌਜਵਾਨ ਹੁਣ ਦੁਨੀਆ ਨੂੰ ਕਹਿ ਕੇ ਅਲਵਿਦਾ ਕਹਿ ਗਿਆ। ਨੌਜਵਾਨ ਜੋ ਹੈ ਉਸਨੇ ਆਪਣਾ ਦਮ ਤੋੜ ਦਿੱਤਾ ਹੈ ਤੇ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਗਏ ਨੇ। ਦੱਸਦੇ ਕਿ ਜੋ ਹੈ ਬਾਰਿਸ਼ ਹੈ ਉਹ ਸ਼ਰਾਪ ਬਣ ਕੇ ਆਈ ਇਸ ਪਰਿਵਾਰ ਦੇ ਲਈ, ਕਿਉਂਕਿ ਉਸ ਦਾ ਜੋ ਇੱਕ ਬੇਟਾ ਖੋਲਿਆ ਪਰਿਵਾਰ ਦਾ, ਜੋ ਆਪਣੀ ਮਾਤਾ ਲਈ ਦਵਾਈ ਲੈਣ ਗਿਆ ਸੀ। ਤੇ ਇੱਕ ਇਹ fatehgarhsahib ਦੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਇੱਕ ਵਿਅਕਤੀ ਨੇ ਖੰਭੇ ਥੱਲੇ ਆਉਣ ਕਰਕੇ, ਹਨੇਰੀ ਦੇ ਕਰਕੇ ਖੰਭਾ ਡਿੱਗ ਗਿਆ, ਜਿਸ ਦੇ ਥੱਲੇ ਆਇਆ ਵਿਅਕਤੀ ਤੇ ਉਸਨੇ ਆਪਣੀ ਜਾਨ ਗਵਾ ਦਿੱਤੀ ਹੈ। ਇਸ ਮੌਕੇ ਮ੍ਰਿਤਕ ਦੇ ਭਰਾ ਨੇ ਕੀ ਕੁਝ ਕਿਹਾ ਹੈ, ਉਹ ਵੀ ਤੁਸੀਂ ਸੁਣੋ।
ਅਤੇ ਮੇਰਾ ਬ੍ਰਦਰ ਸੀਗਾ ਸਤਪਾਲ, ਜੋ ਮਾਤਾ ਦੀ ਦਵਾਈ ਲੈਣ ਗਿਆ ਸੀਗਾ, ਅਤੇ ਜਦੋਂ ਉਹ ਉੱਧਰੋਂ ਆਇਆ ਅਤੇ ਉੱਧਰੋਂ ਪਿੱਪਲ ਟੁੱਟ ਕੇ ਤਾਰ ਸੀਗੀ ਬਿਜਲੀ ਦੀ, ਖੰਭੇ ਦੇ ਉੱਪਰ ਗਿਰ ਗਈ ਅਤੇ ਉਹ ਖੰਭਾ ਉਹਦੇ ਉੱਪਰ ਆ ਕੇ ਗਿਰ ਗਿਆ। ਜਦੋਂ ਉਹ ਵਿੱਚ ਦਬ ਗਿਆ ਖੰਭੇ ਦੇ, ਬਾਹਰ ਕੱਢਿਆ, ਉੱਥੇ ਜਿੰਨੇ ਵੀ ਮੌਜੂਦ ਸੀਗੇ ਉਹਨਾਂ ਨੇ ਬਾਹਰ ਕੱਢ ਕੇ ਰੱਖਿਆ ਅਤੇ ਐਂਬੂਲੈਂਸ ਨੂੰ ਫੋਨ ਕਰਿਆ ਅਤੇ ਐਂਬੂਲੈਂਸ ਟਾਈਮ 'ਤੇ ਨਹੀਂ ਆਈ ਹੈਗੀ।
ਕਿਹੜੀ ਐਂਬੂਲੈਂਸ?
108 ਨੰਬਰ 'ਤੇ ਫੋਨ ਕਰਿਆ ਸੀ ਜੀ ਅਸੀਂ ਨੇ। ਜਦੋਂ ਅਸੀਂ ਉਹਨੂੰ ਫਤਿਹਗੜ੍ਹ ਲੈ ਕੇ ਗਏ, ਉਹ ਤੋਂ ਬਾਅਦ ਉਹਨਾਂ ਨੇ PGI refer ਕਰਤਾ, ਤਾਂ PGI ਜਾਂਦੇ ਜਾਂਦੇ ਉਹਦੀ ਡੈੱਥ ਹੋ ਗਈ ਸੀਗੀ। ਅਤੇ ਅਸੀਂ ਇਹੀ ਕਹਿੰਦੇ ਹਾਂ ਵੀ ਕੋਈ ਵੀ ਹੈ, ਇਹਦਾ ਇਲਾਜ ਹੋਣਾ ਚਾਹੀਦਾ ਜੀ ਗੱਲ ਖੰਭੇ ਦਾ, ਅਤੇ ਕੱਲ੍ਹ ਨੂੰ ਅੱਜ ਜਿਹੜਾ ਹਾਦਸਾ ਸਾਡੇ ਨਾਲ ਹੋਇਆ ਕਿਸੇ ਹੋਰ ਨਾਲ ਨਾ ਹੋ ਸਕੇ। ਅਤੇ ਸਭ ਤੋਂ ਬੇਕਾਰ ਕੰਮ ਇਹ ਹੋਸਪਿਟਲ ਵਾਲਿਆਂ ਦਾ, ਜਿਨ੍ਹਾਂ ਨੇ ਟਾਈਮ ਸਿਰ ਐਂਬੂਲੈਂਸ ਨਹੀਂ ਭੇਜੀ। ਜੇ ਉਹ ਐਂਬੂਲੈਂਸ ਭੇਜ ਦਿੰਦੇ, ਕੀ ਪਤਾ ਉਹਦੀ ਜਾਨ ਬਚ ਸਕਦੀ ਸੀਗੀ। ਸਾਡੀ ਤਾਂ ਇਹੀ ਗੁਜ਼ਾਰਿਸ਼ ਹੈ ਵੀ ਘੱਟੋ ਵੀ ਘੱਟ ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਟਾਈਮ ਸਿਰ ਮਰੀਜ਼ ਕੋਲ ਕੋਈ ਵੀ ਐਂਬੂਲੈਂਸ ਜਾਂ ਬੁਲਾਵੇ ਤਾਂ ਪਹੁੰਚਣੀ ਚਾਹੀਦੀ ਹੈ।
ਗੱਲ ਕੀਤੀ ਜਾਵੇ ਹਾਦਸੇ ਦਾ ਕਾਰਨ ਕੀ ਲੱਗਦਾ, ਹਨੇਰੀ ਕਰਕੇ ਗਿਰਿਆ ਸੀ ਪੇੜ, ਕਿੱਦਾਂ?
ਕੱਲ੍ਹ ਜਿਹੜੀ ਹਨੇਰੀ ਚੱਲੀ ਹੈ ਜੀ, ਉਹਦੇ ਕਰਕੇ ਤਾਰਾਂ ਟੁੱਟ ਗਈਆਂ ਅਤੇ ਦਰੱਖਤ ਟੁੱਟ ਗਿਆ ਅਤੇ ਉਹ ਖੰਭਾ ਟੁੱਟ ਕੇ ਬਿਜਲੀ ਵਾਲਾ ਮੇਰੇ ਬ੍ਰਦਰ ਦੇ ਉੱਪਰ ਗਿਰ ਗਿਆ। ਇਸ ਕਰਕੇ ਉਹਦੀ ਅਸੀਂ ਹੋਸਪਿਟਲ 'ਚ ਉਹਨੂੰ ਲੈ ਕੇ ਜਾਣ ਲਈ ਐਂਬੂਲੈਂਸ ਨੂੰ ਫੋਨ ਕਰਿਆ, ਐਂਬੂਲੈਂਸ ਟਾਈਮ 'ਤੇ ਆਈ ਨਹੀਂ ਅਤੇ ਉਸ ਤੋਂ ਬਾਅਦ ਅਸੀਂ ਉਹਨੂੰ ਹੋਸਪਿਟਲ ਲੈ ਗਏ ਅਤੇ ਉਹ ਤੋਂ ਬਾਅਦ ਅਸੀਂ ਉਹਨੂੰ ਚੰਡੀਗੜ੍ਹ ਰੈਫਰ ਕਰਿਆ PGI 'ਚ, ਤਾਂ ਉੱਥੇ ਜਾ ਕੇ ਉਹਦੀ ਡੈੱਥ ਹੋ ਗਈ ਸੀ ਜੀ। ਅਤੇ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਇਹ ਹਾਦਸਾ ਅੱਗੇ ਕਿਸੇ ਹੋਰ ਨਾਲ ਨਾ ਵਾਪਰੇ ਅਤੇ ਇਹਦੇ ਉੱਤੇ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਜੀ।